ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਇੱਕ ਕੜਾਹੀ ਸਾਫ਼ ਕਰਾਂਗੇ। ਮੈਂ ਇਹਦੇ ਵਾਸਤੇ ਬਰੇਤੀ ਲੈਤੀ ਆ, ਭਾਂਡਿਆਂ ਵਾਲੀ ਸਾਬਣ ਲੈਤੀ ਆ, ਬੁਰਸ਼ ਲੈਤਾ ਆ। ਮੈਂ ਸਾਬਣ ਨੂੰ ਹੁਣ ਚੰਗੀ ਤਰ੍ਹਾਂ ਬੁਰਸ਼ ਦੇ ਉੱਪਰ ਲਾ ਲਿਆ ਤੇ ਆ ਹੁਣ ਇੱਕ ਕੜਾਹੀ ਦੇ ਉੱਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਸ ਲਾਂਗੇ। ਆ ਹੁਣ ਸਾਬਣ ਲਾਉਣ ਤੋਂ ਬਾਅਦ, ਚੰਗੀ ਤਰ੍ਹਾਂ ਮਸਲਣ ਤੋਂ ਬਾਅਦ ਅਸੀਂ ਹੁਣ ਇਹਦੇ ਉੱਪਰ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਇਹਦੇ ਉੱਪਰ ਥੋੜ੍ਹੀ ਜਿਹੀ ਬਰੇਤੀ ਪਾਵਾਂਗੇ। ਬਰੇਤੀ ਪਾਉਣ ਤੋਂ ਬਾਅਦ ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਮਸਲਾਂਗੇ। ਹੁਣ ਥੋੜ੍ਹੀ ਜਿਹੀ ਆਪਣੀ ਕੜਾਹੀ ਆ ਜੋ ਸਾਫ਼ ਹੋ ਰਹੀ ਹੈ, ਅਸੀਂ ਇਹਦੇ ਉੱਪਰ ਪਾਣੀ ਪਾਵਾਂਗੇ। ਆ ਹੁਣ ਅਸੀਂ ਇਹਨੂੰ ਦੇਖ ਸਕਦੇ ਹਾਂ ਕਿ ਸਾਡੀ ਕੜਾਹੀ ਪਹਿਲਾਂ ਨਾਲੋਂ ਕੁਝ ਸਾਫ਼ ਹੋ ਚੁੱਕੀ ਆ। ਹਲੇ ਵੀ ਇਹਦੇ ਉੱਪਰ ਦਾਗ ਨੇ ਆ, ਦੇਖ ਸਕਦੇ ਹਾਂ ਅਸੀਂ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਆ ਹੁਣ ਸਾਡੀ ਕੜਾਹੀ ਬਿਲਕੁਲ ਸਾਫ਼ ਹੋ ਚੁੱਕੀ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਕਰੋ ਲਾਇਕ, ਚੈਨਲ ਨੂੰ ਕਰੋ ਸਬਸਕ੍ਰਾਈਬ। ਅਸੀਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।